ਦੇਖੋ, ਸਾਡਾ ਗੁਰੂ ਸਾਹਿਬ ਦਾ ਹੁਕਮ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਸੋ ਸਾਡੇ ਇਤਿਹਾਸ ਦਾ ਬਹੁਤ ਵੱਡਾ ਮੀਲ ਪੱਥਰ ਹੋਏ ਨੇ, ਸਾਡੇ ਸੁਨਹਿਰੀ ਇਤਿਹਾਸ ਦਾ, ਸਾਡੇ ਸੰਘਰਸ਼ਮਈ ਇਤਿਹਾਸ ਦਾ, ਸਾਡੇ ਜੇਤੂ ਇਤਿਹਾਸ ਦਾ ਬਹੁਤ ਵੱਡਾ ਮੀਲ ਪੱਥਰ ਹੋਏ ਨੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ। ਔਰ ਉਹਨਾਂ ਦੀ ਰਣਨੀਤਿਕ ਸੂਝ, ਉਹਨਾਂ ਦੀ ਰਾਜਨੀਤਿਕ ਸੂਝ, ਉਹਨਾਂ ਦਾ ਧਾਰਮਿਕ ਅਕੀਦਾ, ਉਹਨਾਂ ਦੀ ਸ਼ਰਧਾ ਲਾਮਿਸਾਲ ਸੀ। ਸੋ ਉਹਨਾਂ ਨੂੰ ਯਾਦ ਕਰਨਾ, ਮੇਰਾ ਖਿਆਲ ਹੈ ਵੀ ਅਸੀਂ ਆਪਦੀਆਂ ਪੀੜ੍ਹੀਆਂ ਨੂੰ ਭਵਿੱਖ ਵਾਸਤੇ ਤਿਆਰ ਕਰ ਰਹੇ ਹਾਂ। ਸੋ ਗੁਰੂ ਸਾਹਿਬ ਦੀ ਸਾਡੇ ਤੇ ਬਹੁਤ ਕਿਰਪਾ ਹੈ ਵੀ ਅਸੀਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਦਾ ਆਯੋਜਨ ਕੀਤਾ। ਰਾਮਗੜ੍ਹੀਆ ਵੈਲਫੇਅਰ ਫੈਡਰੇਸ਼ਨ ਅਮਲੋਹ ਇਹ ਇਸ ਉਪਕਰਮ ਲਈ ਬਹੁਤ ਹੀ ਵਧਾਈ ਦੇ ਪਾਤਰ।
ਸੰਧਵਾਂ ਸਾਹਿਬ, ਇੱਕ ਪਾਣੀ ਦਾ ਮਸਲਾ।
ਮੈਂ ਇਹ ਕਹਿੰਦਾ ਵੀ ਕਹਿੰਦੇ ਨੇ ਗੁਰੂ ਸਾਹਿਬ ਦਾ ਹੁਕਮ ਹੈ, ਵਿੱਚ ਦੁਨੀਆ ਸੇਵ ਕਮਾਈਏ, ਦਰਗਾਹ ਪੈਸ ਪਾਈਏ। ਸਾਰੀਆਂ ਸੰਸਥਾਵਾਂ ਨੂੰ ਮੈਂ ਬੇਨਤੀ ਕਰਦਾ ਵੀ ਸੇਵਾ, ਲੱਕ ਬੰਨ੍ਹ ਕੇ ਸੇਵਾ ਵਾਲੇ ਪਾਸੇ ਲੱਗ ਜਾਓ। ਜਿਵੇਂ ਐਮਐਲਏ ਸਾਹਿਬ ਲੱਗੇ ਹੋਏ ਆ, ਗੈਰੀ ਵੜਿੰਗ ਜੀ, ਸੇਵਾ ਕਰੋ। ਗਰੀਬ ਦੀ ਅਸੀਸ ਦੇ ਵਿੱਚ ਐਨੀ ਤਾਕਤ ਹੈ, ਤੁਹਾਨੂੰ ਖੁਸ਼ੀਆਂ ਨਾਲ ਲਬਰੇਜ਼ ਕਰ ਦੂਗੀ। ਬਾਕੀ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਵੱਡਾ ਜਿਹੜਾ ਪ੍ਰੋਗਰਾਮ ਚੱਲ ਰਿਹਾ ਪੰਜਾਬ ਦੇ ਵਿੱਚ, ਸਾਰੇ ਪੰਜਾਬੀ ਇਹਦੇ 'ਚ ਸ਼ਾਮਲ ਹੋਏ ਨੇ। ਸੋ ਕੋਈ ਵੀ ਵਾਂਝਾ ਨਾ ਰਹੇ, ਇੱਕ ਦੂਜੇ ਦਾ ਸਾਥ ਦਈਏ ਔਰ ਇਹ ਜਿਹੜਾ ਸਾਡਾ ਕੋਹੜ ਹੈ ਸਾਡੇ ਪੰਜਾਬ ਨੂੰ ਲੱਗਿਆ ਹੋਇਆ ਚਿੱਟੇ ਦਾ, ਇਹ ਤੋਂ ਆਪਾਂ ਨਿਜਾਤ ਪਾਈਏ।
ਸੰਧਵਾਂ ਸਾਹਿਬ, ਹਰਿਆਣਾ ਸਰਕਾਰ ਨਾਲ ਜਿਹੜਾ ਪਾਣੀ ਦਾ ਰੌਲਾ ਪੈ ਰਿਹਾ, ਉਹਦੇ ਤੇ ਪੰਜਾਬ ਸਰਕਾਰ ਵੀ ਸਟੈਂਡ ਲੈ ਕੇ ਬੈਠੀ ਹੈ ਜੀ ਪੰਜਾਬ ਦੇ ਹੱਕ ਵਿੱਚ। ਤੇ ਕਿਉਂ ਮੇਰਾ ਕੁਐਸਚਨ, ਕਿਉਂ ਨਾ ਇਹਦੇ ਉੱਤੇ ਇੱਕ ਰਾਏਸ਼ੁਮਾਰੀ ਕਰਾਈ ਜਾਵੇ ਪੰਜਾਬ ਦੇ ਲੋਕਾਂ ਨੇ ਵੀ ਪੰਜਾਬ ਨੂੰ ਪਾਣੀ ਦੇਣਾ, ਕਿਉਂਕਿ ਤੁਸੀਂ ਰੂਲਿੰਗ ਪਾਰਟੀ ਦੇ, ਤੁਸੀਂ ਇਹ ਕਰਵਾ ਸਕਦੇ ਹੋ, ਲੋਕ ਤੁਹਾਡੇ ਨਾਲ ਨੇ।
ਮੈਂ ਮਾਣਯੋਗ
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੇ 117 ਮਾਣਯੋਗ ਵਿਧਾਇਕ ਨੇ, ਉਹਨਾਂ ਨੂੰ ਮਤਦਾਨ ਕਰਕੇ ਲੋਕਾਂ ਨੇ ਉੱਥੇ ਭੇਜਿਆ ਆਪਦੀ ਮਤ ਜਿਹੜੀ ਰਾਏ, ਸਹੀ ਰਾਏ ਦੇ ਮੁਤਾਬਕ। ਸੋ ਉਹਨਾਂ ਦਾ ਇੱਕ ਸਪੈਸ਼ਲ ਸੈਸ਼ਨ ਪੰਜਾਬ ਸਰਕਾਰ ਨੇ ਬੁਲਾ ਲਿਆ, ਸਰਬ ਪਾਰਟੀ ਮੀਟਿੰਗ ਵੀ ਹੋ ਗਈ ਹੈ, ਇਹ ਰਾਏਸ਼ੁਮਾਰੀ ਹੈ, ਉੱਥੇ ਜੋ ਵੀ ਸਿੱਟਾ ਨਿਕਲੇਗਾ ਉੱਥੇ ਤੁਰਾਂਗੇ ਔਰ ਹਿੱਕ ਡਾਹ ਕੇ ਖੜਾਂਗੇ ਪੰਜਾਬ ਦੇ।
ਧੰਨਵਾਦ।